ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਨੂੰ ਇੱਕ ਸੰਦੇਸ਼ਾ ਦੇਣਾ ਚਾਹੁੰਦੇ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹ ਖਜ਼ਾਨਾ ਮੰਤਰੀ ਹੈ ਜੀ ਦਿੜਬੇ ਹਲਕੇ ਦਾ ਜੀ, ਉਹਨੂੰ ਇਹ ਚੀਜ਼ਾਂ ਦੀ ਕੋਈ ਸੂਝ-ਬੂਝ ਨਹੀਂ ਹੈਗੀ ਜੀ। ਉਹ ਤਾਂ ਉਹ ਖਜ਼ਾਨਾ ਮੰਤਰੀ ਹੈ, ਉਹਨੂੰ ਇਹ ਨਹੀਂ ਸਹੂਲਤ ਚਾਹੀਦੀ ਹੈਗੀ ਵੀ ਮੈਂ ਦਿੜਬੇ ਵਾਸਤੇ ਆਹ ਚੀਜ਼ ਦੇਣਾ ਜੀ।
ਸ਼ਹਿਰ ਵਾਸੀਆਂ ਵੱਲੋਂ ਲੰਬੇ ਸਮੇਂ ਰਹੀ ਹੈ।
ਲੰਬੇ ਸਮੇਂ ਤੋਂ ਮੰਗ ਹੈ ਜੀ ਸ਼ਹਿਰ ਵਾਸੀਆਂ ਦੀ ਸਾਰਿਆਂ ਦੀ ਜੀ fire brigade ਦੀ ਜੀ, ਵੀ ਦਿੜਬੇ ਵਾਸਤੇ ਇੱਕ fire brigade ਹਮੇਸ਼ਾ ਹਾਜ਼ਰ ਹੋਵੇ ਜੀ।
ਸਾਢੇ ਤਿੰਨ ਸਾਲ ਹੋ ਗਏ ਮੰਗਦੇ ਆ।
ਆ ਪਹਿਲਾਂ ਗਊਸ਼ਾਲਾ ਦੇ ਵਿੱਚ ਵੀ ਅੱਗ ਲੱਗੀ ਸੀ, ਉੱਥੇ ਵੀ ਇਹੀ ਹਾਲ ਸੀ ਜੀ। Fire brigade sangrur ਤੋਂ ਚੱਲ ਕੇ ਆ ਗਈ ਜੀ, ਸੁਨਾਮ ਤੋਂ ਚੱਲ ਕੇ ਆ ਗਈ, ਦਿੜਬੇ ਵਾਲੀ ਹਜੇ ਤੱਕ ਵੀ ਨਹੀਂ ਆਈ। ਹਾਲਾਂਕਿ ਡੇਢ ਦੋ ਘੰਟੇ ਹੋ ਗਏ ਅੱਗ ਲੱਗੀ ਨੂੰ ਜੀ, ਦਿੜਬੇ ਵਾਲੀ ਹਜੇ ਤੱਕ ਨਹੀਂ ਆਈ। ਕਾਹਦੇ ਵਾਸਤੇ ਬਣਾਈ ਹੈ ਜੀ ਉਹ fire brigade ਉਹਦੀ ਜੀ?
ਕੀ ਸ਼ਹਿਰ ਦਾ ਕੀ ਕਰੂਗਾ ਵਿੱਤ ਮੰਤਰੀ?
ਸ਼ਹਿਰ ਦਾ ਕੀ ਕਰੂਗਾ ਜੀ ਵਿੱਤ ਮੰਤਰੀ? ਅੱਜ ਧਰਤਾ ਦਾ ਜੀ ਨੀਂਹ ਪੱਥਰ, ਕਦੇ ਉੱਥੇ ਧਰਤਾ ਨੀਂਹ ਪੱਥਰ, ਕਿੱਥੇ ਤਾਂ ਸਾਨੂੰ
ਅਗਰਵਾਲ ਸਮਾਜ ਮਿਲ ਕੇ ਆਇਆ, ਉਹਨਾਂ ਨੂੰ ਦੱਸਿਆ ਕਦੇ ਵੀ ਹਾਂ ਸਾਨੂੰ ਫਾਇਰ
ਬਹੁਤ ਨਹੀਂ ਜੀ, ਬਹੁਤ ਵਾਰੀ ਜੀ ਆਹ ਗਊਸ਼ਾਲਾ ਦੇ ਵਿੱਚ ਵੀ ਗੱਲ ਹੋਈ ਆ, ਆਮ ਵੀ ਗੱਲਾਂ ਹੁੰਦੀਆਂ ਨੇ, ਦੱਸਣ ਨਾਲ ਕੀ ਜ਼ਿਆਦਾ ਪਤਾ ਲੱਗੂ ਜੀ ਉਹਨਾਂ ਨੂੰ? ਵਿੱਤ ਮੰਤਰੀ ਆਪਦੇ ਆਪ ਵੀ ਚਾਹੀਦਾ ਵੀ ਮੇਰੇ ਹਲਕੇ ਨੂੰ ਕੀ ਚੀਜ਼ ਦੀ ਲੋੜ ਹੈ।
ਮੰਗ ਵੀ ਕੀਤੀ ਜਾ ਰਹੀ ਹੈ ਲੰਬੇ ਸਮੇਂ ਤੋਂ, ਪਰ ਮੰਗ ਪੂਰੀ ਨਹੀਂ ਹੋਈ।
ਬਹੁਤ ਲੰਬੇ ਸਮੇਂ ਤੋਂ ਮੰਗ ਹੈ ਜੀ,
ਕੀ ਕਾਰਨ ਮੰਨਦੇ ਹੋ ਜੀ, ਮੰਗ ਕਿਉਂ ਨਹੀਂ ਪੂਰੀ ਕਰ ਰਿਹਾ
ਸਾਢੇ ਤਿੰਨ ਸਾਲ ਹੋ ਗਏ।
ਕੀ ਪਤਾ ਲੱਗਦਾ ਜੀ ਇਹਨਾਂ ਨੂੰ ਪਤਾ ਹੋਊਗਾ ਜੀ।
ਉਹ?
ਅੱਜ ਤਾਂ ਇੱਕ ਗਰੀਬ ਦਾ ਕੀ ਆ ਗਏ ਜੀ, ਸਾਨੂੰ ਕੀ ਪਤਾ ਜੀ ਇਹ ਚੀਜ਼ਾਂ। ਅੱਜ ਤਾਂ ਮਿਲਣ ਜਾਂਦੇ ਹਾਂ, ਸਾਨੂੰ ਤਾਂ ਮਿਲਣ ਵੀ ਨਹੀਂ ਦਿੰਦੇ ਜੀ ਮੰਤਰੀਆਂ ਨੂੰ, ਸਾਲੇ ਕੱਢ ਦਿੰਦੇ ਨੇ ਵੀ ਜਾਓ।
ਕਿੰਨਾ ਕੁ ਕਿੰਨਾ ਕਿੰਨਾ ਕੁ ਨੁਕਸਾਨ ਮੰਨਦੇ ਹੋ ਤੇ ਮੁਆ-
ਪੰਜਾਹ।
ਨੁਕਸਾਨ ਤਾਂ ਸਾਰੀ ਦੁਕਾਨ ਖਤਮ ਹੋ ਗਈ ਜੀ, ਗਵੰਡੀ ਬਚ ਗਏ ਜੀ।
ਮੁਆਵ ਮੁਆਵਜ਼ੇ ਸੰਬੰਧੀ ਕੋਈ
ਆਹ ਗਰੀਬ ਪਰਿਵਾਰ ਹੈ ਜੀ, ਇਹ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਜੀ। ਕਰਜ਼ੇ ਲੈ ਲੈ ਕੇ ਦੁਕਾਨਾਂ 'ਚ ਮਾਲ ਪਾਇਆ ਹੋਇਆ ਜੀ। ਇਹ ਕਰੇ ਜੀ ਗਵਰਨਮੈਂਟ ਕੁਛ ਨਾ ਕੁਛ ਧਿਆਨ ਦੇਵੇ ਜੀ।
ਘੱਟੋ ਘੱਟੋ ਘੱਟ
ਫਾਇਰ ਦੇ ਸਾਲ
ਮੀਡੀਅਮ ਕਲਾਸ ਕੰਨੀ ਕੋਈ ਨਹੀਂ ਦੇਖਦਾ ਜੀ, ਕੁਛ ਤਾਂ ਕਰੇ ਜੀ ਗਵਰਨਮੈਂਟ ਜੀ।
ਘੱਟੋ ਘੱਟ ਲੋਨ
ਆ ਕੇ ਤਾਂ ਖੜੇ ਜੀ ਪ੍ਰਸ਼ਾਸਨ ਜੀ, ਪ੍ਰਸ਼ਾਸਨ ਦੇ ਤਾਂ ਹਜੇ ਤੱਕ ਜੂੰ ਨਹੀਂ ਸਰਕੀ ਜੀ।
ਸਰਕਾਰ
ਨਾ ਨਗਰ ਪੰਚਾਇਤ
ਖੜੇ ਪੰਚਾਇਤ ਦਾ ਕੋਈ ਬੰਦਾ ਨਹੀਂ ਦੇਖਿਆ ਜੀ ਉਰੇ ਜੀ, ਕੋਈ ਪ੍ਰਧਾਨ ਨਹੀਂ ਹੈਗਾ ਜੀ।
ਕਿੱਥੇ ਪ੍ਰਧਾਨ ਉਰੇ? ਵੋਟ ਵੋਟਾਂ ਲੈਣ ਵਕਤ ਪ੍ਰਧਾਨ ਜੀ ਸੀ।
ਹਜੇ ਪਹਿਲਾਂ ਸਾਡਾ ਬਿੱਟੂ ਖਾਨ ਸੀਗਾ ਜੀ, ਇੱਕ ਮੈਸੇਜ ਦੇ ਉੱਤੇ ਹਾਜ਼ਰ ਹੁੰਦਾ ਸੀਗਾ ਜੀ। ਮੈਸੇਜ ਤਾਂ ਉਹਨੂੰ ਦੂਰ ਦੀ ਗੱਲ ਆ, ਆਪ ਹੀ ਆ ਜਾਂਦਾ ਸੀਗਾ ਜੀ ਉਹ। ਆ ਨਵਾਂ ਪ੍ਰਧਾਨ ਸਾਨੂੰ ਤਾਂ ਦਿਖਿਆ ਨਹੀਂ ਅੱਜ ਤੱਕ, ਸ਼ਕਲ ਨਹੀਂ ਦੇਖੀ ਜੀ ਉਹਦੀ ਜੀ।
ਸਾਡੇ ਕੋਲ ਨਗਰ ਪੰਚਾਇਤ ਹੀ ਮਰੀ ਪਈ ਸਾਡੇ ਵਾਸਤੇ ਤਾਂ।
ਪ੍ਰਧਾਨ ਦੀ ਸ਼ਕਲ ਨਹੀਂ ਦੇਖੀ ਜੀ ਅੱਜ ਤੱਕ ਅਸੀਂ ਨੇ ਜੀ। ਨਗਰ ਪੰਚਾਇਤ ਦਾ ਕਿਹੜਾ ਪ੍ਰਧਾਨ ਹੈਗਾ? ਸਾਨੂੰ ਕੀ ਫਾਇਦਾ ਜੀ ਇਹਨਾਂ ਦਾ ਜੀ, ਧੱਕੇ ਨਾਲ ਪ੍ਰਧਾਨ ਬਣਾਉਣੇ ਜੀ, ਕੀ ਫਾਇਦਾ ਜੀ? ਅੱਜ ਤਾਂ ਰਜੇਸ਼ ਕੁਮਾਰ ਗੋਪ ਦੀ ਮੰਗ ਕਰਦੇ ਸੀ ਵੀ ਪ੍ਰਧਾਨ ਬਣਾਓ ਜੀ ਉਹਨੂੰ ਜੀ। ਕਈ ਸਾਲਾਂ ਤੋਂ ਆਏ ਵਾਰੀ ਜਿੱਤਦਾ ਆ ਰਿਹਾ ਜੀ ਗੋਪ ਜੀ, ਕਿਉਂ ਨਹੀਂ ਪ੍ਰਧਾਨ ਬਣਾਇਆ ਜੀ ਗੋਪ ਨੂੰ? ਸਾਨੂੰ ਕਾਰਨ ਦੱਸੇ ਜੀ ਉਹ ਵੀ ਕਿਉਂ ਨਹੀਂ ਪ੍ਰਧਾਨ ਬਣਾਇਆ ਜੀ ਗੋਪ ਨੂੰ।
ਅਗਰ।
ਕੀਤਾ ਜਾਂਦਾ ਜੀ, ਆਏ ਵਾਰੀ ਕੀਤਾ ਜਾਂਦਾ ਜੀ। ਅਗਰਵਾਲ ਦੀ ਕੋਈ ਸੁਣਵਾਈ ਨਹੀਂ ਹੈਗੀ ਜੀ, ਕੋਈ ਸੁਣਵਾਈ ਨਹੀਂ ਜੀ ਅਗਰਵਾਲ ਦੀ।